ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਪਰਿਵਾਰ ਕਿਹੜੇ-ਕਿਹੜੇ ਦੀਪ ਵਿੱਚ ਹੈ, ਹਰ ਸੰਗਤ ਜੀ ਵਿਚਾਰੋ। ਥੋੜ੍ਹੀ ਜਿਹੀ ਲਿਖਤ ਸਾਂਝੀ ਕਰ ਰਹੇ ਹਾਂ ਜੀ। ਰੰਗ ਸੱਤ ਸੱਤ ਨਿਸ਼ਾਨਾ, ਧਰਮ ਰਥ ਸ਼੍ਰੀ ਭਗਵਾਨਾ, ਸੱਤਾਂ ਦੀਪਾਂ ਪਾਏ ਨੱਥ, ਲੱਖ ਚੁਰਾਸੀ ਜਾਏ ਮੱਥ, ਵਾਲੀ ਦੋ ਜਹਾਨਾ। ਜਗਤ ਮਹਿਮਾ ਚਲੇ ਚਲਾਏ ਆਪ ਅਕਥ, ਨਾ ਕੋਈ ਜਾਣੇ ਜੀਵ ਨਿਧਾਨਾ। ਸਰਬ ਕਲਾ ਆਪੇ ਸਮਰੱਥ, ਆਪ ਬਣਾਏ ਲੋਆਂ ਪੁਰੀਆਂ ਇੱਕ ਬਿਵਾਣਾ। ਜੋਤੀ ਜੋਤ ਸਰੂਪ ਹਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪਾਰ ਬ੍ਰਹਮ ਸ਼੍ਰੀ ਭਗਵਾਨਾ। ਸੱਤਾਂ ਰੰਗਾਂ ਦੇ ਉੱਤੇ ਸੱਤਾਂ ਦੀਪਾਂ ਦੇ ਨਾਮ ਲਿਖੇ ਹੋਏ ਹਨ ਅਤੇ ਉੱਪਰ ਜੈਕਾਰਾ ਲਿਖਿਆ ਹੋਇਆ ਹੈ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ ਦਾ। ਸੱਤ ਰੰਗ ਉੱਪਰ ਤੋਂ ਥੱਲੇ ਤੱਕ: ਲਾਲ, ਕੰਚਨ, ਸੂਹਾ, ਚਿੱਟਾ, ਪੀਲਾ, ਨੀਲਾ, ਕਾਲਾ। ਨਿਸ਼ਾਨ ਸਾਹਿਬ ਦੀ ਲੰਬਾਈ ਅਤੇ ਚੌੜਾਈ ਸਾਢੇ ਤਿੰਨ ਤਿੰਨ ਹੱਥ ਤਰੇਹਠ ਇੰਚ ਹੈ। ਸੱਤਾਂ ਪੱਟੀਆਂ ਦੀ ਚੌੜਾਈ ਨੌ ਨੌ ਇੰਚ ਹੈ। ਨਿਸ਼ਾਨ ਸਾਹਿਬ ਚੌਵੀ ਹੱਥ ਛੱਤੀ ਫੁੱਟ ਉੱਚਾ ਹੈ। ਹਰ ਸੰਗਤ ਜੀ, ਇਹਨਾਂ ਵਿੱਚ ਕਿਸ ਦੀ ਕਿਸ ਦੀਪ ਤੇ ਕਿਸ ਰੰਗ ਵਿੱਚ ਪਦਵੀ ਹੈ, ਪੜ੍ਹੋ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ ਸਾਰੇ ਦੀਪਾਂ ਨੂੰ ਬਣਾਉਣ ਵਾਲਾ ਹੈ, ਸਾਰੀ ਵੰਡ ਵੰਡਣ ਵਾਲਾ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਪਰਿਵਾਰ ਦੀਆਂ ਪਦਵੀਆਂ ਬਾਰੇ ਪੜ੍ਹੋ ਹਰ ਸੰਗਤ ਜੀ। ਪਹਿਲਾ ਦੀਪ ਆ ਲਖਣ ਦੀਪ ਲਾਲ ਰੰਗ, ਜਿਸ ਵਿੱਚ ਮਹਾਰਾਜ ਪੂਰਨ ਸਿੰਘ ਜੀ। ਦੂਸਰਾ ਦੀਪ ਆ ਕੰਚਨ ਰੰਗ ਕਰੌਚ ਦੀਪ, ਸਤਿਗੁਰ ਬਾਬਾ ਮਨੀ ਸਿੰਘ, ਬਾਬਾ ਸੂਰਤ ਸਿੰਘ ਜੀ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਸਾਹਿਬਜ਼ਾਦੇ। ਤੀਸਰਾ ਦੀਪ ਆ ਹਰ ਸੰਗਤ ਜੀ ਸੂਹੇ ਰੰਗ ਦਾ ਪੁਸ਼ਕਰ ਦੀਪ, ਜਿਸ ਦੇ ਵਿੱਚ ਬਾਬਾ ਮੋਤਾ ਸਿੰਘ ਜੀ, ਹਰਬਾਣੀ ਦੇ ਵਿੱਚ ਬਾਬਾ ਭਗਵਾਨ ਸਿੰਘ ਜੀ ਕਰਕੇ ਆਉਂਦਾ ਆ। ਤੇ ਚੌਥਾ ਦੀਪ ਆ ਜੰਬੂ ਦੀਪ, ਚਿੱਟਾ ਰੰਗ ਆ, ਬਾਬਾ ਦਲੀਪ ਸਿੰਘ ਜੀ। ਇਹ ਦੋਨੋਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਸਾਹਿਬਜ਼ਾਦੇ। ਤੇ ਪੰਜਵਾਂ ਦੀਪ ਆ ਸ਼ਾਨ ਦੀਪ, ਰੰਗ ਪੀਲਾ, ਜਿਸ ਦੇ ਵਿੱਚ ਆ ਮਹਾਰਾਜ ਜਗਤਾਰ ਸਿੰਘ ਜੀ। ਹਰਬਾਣੀ ਵੀ ਇਸ ਚੀਜ਼ ਦਾ ਵੇਰਵਾ ਦੇ ਰਹੀ ਆ ਹਰ ਸੰਗਤ ਜੀ। ਪੰਜਵੀਂ ਜੇਠ ਨੂੰ ਜਗਤਾਰ ਪ੍ਰਗਟਾ ਕੇ, ਸੱਤਾਂ ਦੀਪਾਂ ਦਾ ਮਾਣ ਦਵਾ ਕੇ, ਸਿਰ ਇਹਨਾਂ ਦੇ ਛਤਰ ਝੁਲਾ ਕੇ, ਤ੍ਰੈਲੋਕੀ ਨਾਥ ਆਪ ਅਖਵਾ ਕੇ, ਦੀਨ ਦਿਆਲ ਮੈਂ ਆਪ ਕਿਰਪਾਲਾ, ਸੋਹੰਗ ਸ਼ਬਦ ਮੇਰਾ ਸਦਾ ਰਖਵਾਲਾ, ਪੰਚਮ ਦੀਪ ਜਗੇ ਜਗਤਾਰ, ਪੰਚਮ ਜੇਠ ਲਏ ਅਵਤਾਰ।
ਪੰਚਮ ਜੇਠ ਨੂੰ ਮਹਾਰਾਜ ਜਗਤਾਰ ਸਿੰਘ ਜੀ ਉਹਨਾਂ ਨੇ ਅਵਤਾਰ ਧਾਰਿਆ। ਛੇਵਾਂ ਦੀਪ ਆ ਸਲਮਲ ਦੀਪ, ਨੀਲੇ ਰੰਗ ਦਾ, ਜਿਸ ਦੇ ਵਿੱਚ ਪ੍ਰਭਜੋਤ ਸਿੰਘ ਬਾਬਾ ਸੂਰਤ ਸਿੰਘ ਜੀ ਦੇ ਸਪੂਤ, ਬਾਬਾ ਸੂਰਤ ਸਿੰਘ ਜੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਸਾਹਿਬਜ਼ਾਦੇ। ਅੱਗੇ ਆ ਸੱਤਵਾਂ ਦੀਪ, ਜਿਹਨੂੰ ਕਿ ਕੁਸ਼ਾ ਦੀਪ ਕਹਿੰਦੇ ਆ, ਕਾਲਾ ਰੰਗ, ਸੁਰਜੀਤ ਸਿੰਘ ਕਾਕਾ ਲਿਖਾਰੀ, ਸੁੱਤ ਸਿੱਖ ਨਾਮ ਸੁਰਜੀਤ। ਸਾਚੇ ਸਿੱਖ ਘਰ ਸਿੱਖ ਪ੍ਰਭ ਜਨਮ ਦਵਾਏ, ਮੋਹਨ ਸਿੰਘ ਤੇਰੀ ਘਾਲ ਪਾਈ ਥਾਏ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਗੁਰਸਿੱਖ ਲਾਜ ਰਖਾਏ। ਸ਼ਬਦ ਅਮੋੜ ਦੇ ਗਵਾਈ, ਤਿੰਨ ਅਸੂ ਕਣਕਪੁਰੀ ਪ੍ਰਭ ਬਚਨ ਸੁਣਾਏ। ਸਿੰਘ ਮੋਹਨ ਤੇਰਾ ਨਾਮ ਸੁਰਜੀਤ ਧਰਾਇਆ, ਪਿਛਲਾ ਜਨਮ ਸਿੰਘ ਮੋਹਨ ਕਲਸੀਆਂ ਅਸਥਾਨਾ। ਪੰਜਵੀਂ ਜੇਠ ਨੂੰ ਜਗਤਾਰ ਪ੍ਰਗਟਾ ਕੇ ਸੱਤਾਂ ਦੀਪਾਂ ਦਾ ਮਾਣ ਦਵਾ ਕੇ ਸਿਰ ਇਹਨਾਂ ਦੇ ਛਤਰ ਝੁਲਾ ਕੇ ਪਹਿਲਾ ਮਾਣ ਸੱਤਾਂ ਦੀਪਾਂ ਦਾ ਮਹਾਰਾਜ ਜਗਤਾਰ ਸਿੰਘ ਜੀ ਕੋਲ ਹੈ। ਹਰ ਸੰਗਤ ਜੀ, ਹਰ ਬਾਣੀ ਪੜ੍ਹੋ ਤੇ ਵਿਚਾਰੋ ਕੌਣ ਕੌਣ ਸੀਆਂ ਪਦਵੀਆਂ ਕਿਹੜੇ ਕਿਹੜੇ ਦੀਪਾਂ ਵਿੱਚ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਪਰਿਵਾਰ ਦੀਆਂ ਹਨ।